ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਇਕੱਤੀ ਜਥੇਬੰਦੀਆਂ ਤੇ ਆਧਾਰਿਤ ਸੰਯੁਕਤ ਕਿਸਾਨ ਮੋਰਚੇ ਨੇ ਸਮਰਾਲੇ ਦੇ ਵਿੱਚ ਬਹੁਤ ਵਿਸ਼ਾਲ ਰੈਲੀ ਕੀਤੀ। ਲੋਕਾਂ ਦਾ ਇੱਕ ਕਿਸਮ ਦਾ ਹੜ੍ਹ ਆਇਆ ਹੋਇਆ ਸੀ। ਜਿੰਨੀਆਂ ਸੜਕਾਂ ਸਮਰਾਲੇ ਨੂੰ ਜਾਂਦੀਆਂ ਨੇ, ਉਹਨਾਂ ਤੇ ਇੱਕ ਕਿਸਮ ਦਾ ਜਾਮ ਲੱਗਿਆ ਹੋਇਆ ਸੀ ਅਤੇ ਮੀਂਹ ਪੈਣ ਦੇ ਬਾਵਜੂਦ ਲੋਕਾਂ ਦਾ ਉਤਸ਼ਾਹ ਕਮ ਨਹੀਂ ਘਟ ਘਟਿਆ ਨਹੀਂ ਅਤੇ ਬੜੇ ਪਿਆਰ ਨਾਲ ਲੋਕ ਜਿਹੜੇ ਹੈ ਉਹ ਉਹ ਸੁਣਦੇ ਰਹੇ ਆਗੂਆਂ ਨੂੰ। ਅਤੇ ਉੱਥੋਂ ਜਿੱਥੇ ਸਾਰੇ ਪੰਜਾਬ ਦੇ ਲੋਕਾਂ ਨੂੰ, ਕਿਸਾਨਾਂ ਨੂੰ ਖਾਸ ਤੌਰ 'ਤੇ, ਮਜ਼ਦੂਰਾਂ ਨੂੰ ਖਾਸ ਤੌਰ 'ਤੇ ਜਿਹੜੀ ਲੈਂਡ ਪੂਲਿੰਗ ਨੀਤੀ ਹੈ ਉਹਦੇ ਰੱਦ ਹੋਣ ਦੀਆਂ ਮੁਬਾਰਕਾਂ ਦਿੱਤੀਆਂ, ਉੱਥੇ ਨਾਲ ਦੀ ਨਾਲ ਇਹ ਨਵਿਆਂ ਘੋਲਾਂ ਵਾਸਤੇ ਤਿਆਰ ਰਹਿਣ ਦਾ ਸੱਦਾ ਵੀ ਦਿੱਤਾ। ਉਹਨਾਂ ਘੋਲਾਂ ਦੇ ਵਿੱਚ ਨਾਲ ਦੀ ਨਾਲ ਲੱਗਦੇ ਹੱਥ, ਕਿਉਂਕਿ ਤਿੰਨ ਮੁੱਦੇ ਹੋਰ ਵੀ ਸੀ ਜਿਨ੍ਹਾਂ ਦੇ ਉੱਤੇ ਕਿਸਾਨ ਜਿਹੜੇ ਹੈ ਉਹ ਗੱਲਬਾਤ ਕਰਦੇ ਰਹੇ ਹੈ। ਕੱਲ੍ਹ ਵੀ ਮੈਂ ਤੁਹਾਡੇ ਨਾਲ ਸਾਂਝੇ ਕੀਤੇ ਸੀ। ਇੱਕ ਹੈਗਾ ਐਫ ਟੀ ਏ the, free trade agreements ਦਾ ਅੱਡ ਅੱਡ ਦੇਸ਼ਾਂ ਦੇ ਨਾਲ। ਅਤੇ ਪ੍ਰਧਾਨ ਮੰਤਰੀ ਮੋਦੀ ਨੇ ਪਿੱਛੇ ਪੰਦਰਾਂ ਅਗਸਤ ਨੂੰ ਆਜ਼ਾਦੀ ਦੇ ਦਿਹਾੜੇ ਦੇ ਉੱਤੇ ਕਿਹਾ ਸੀ ਵੀ ਮੈਂ ਕਿਸਾਨਾਂ ਦੇ ਨਾਲ ਖੜ੍ਹਾ, ਇਹਨਾਂ ਦੇ ਹਿੱਤਾਂ ਦੀ ਦੇ ਵਿਰੁੱਧ ਨਹੀਂ ਮੈਂ ਜਾਊਂਗਾ ਅਤੇ ਅਮਰੀਕਾ ਦੇ ਨਾਲ ਮੈਂ ਡਟ ਕੇ ਖੜ੍ਹ ਜੂੰਗਾ, ਚਾਹੇ ਮੈਨੂੰ ਕੋਈ ਨਿੱਜੀ ਕੁਰਬਾਨੀ ਵੀ ਕਰਨੀ ਪਵੇ। ਨਿੱਜੀ ਕੁਰਬਾਨੀ ਕਿਸੇ ਦੀ ਕੋਈ ਨਹੀਂ ਹੋਇਆ ਕਰਦੀ ਇਹੋ ਜਿਹੇ ਕੰਮਾਂ 'ਚ। ਅਤੇ ਉਹ ਦੇਸ਼ ਇੱਕ ਦੇਸ਼ ਦੇ ਦੂਜੇ ਦੇਸ਼ ਦੇ ਨਾਲ ਹਿੱਤ ਟਕਰਾਉਂਦੇ ਹੁੰਦੇ ਆ ਕਈ ਗੱਲਾਂ ਦੇ ਉੱਤੇ, ਉਹਨਾਂ 'ਤੇ ਖੜ੍ਹਨਾ ਹੁੰਦਾ ਲੋ ਲੋਕਾਂ ਦੇ ਨਾਲ। ਅਤੇ ਇਹ ਪਹਿਲੀ ਗੱਲ ਤਾਂ ਮੋਦੀ ਜੀ ਦਾ ਇਹੀ ਗੱਲ ਸੀ। ਦੂਜਾ, ਉਦੋਂ ਚਾਰ ਦਿਨਾਂ ਬਾਅਦ ਹੀ ਜਿਹੜੀ ਅਮਰੀਕਾ ਤੋਂ ਕਪਾਹ ਭਾਰਤ ਦੇ ਵਿੱਚ ਆਉਂਦੀ ਹੈ, ਉਹਦੇ 'ਤੇ ਗਿਆਰਾਂ ਪਰਸੈਂਟ ਡਿਊਟੀ ਘਟਾ ਤੀ ਅਤੇ ਭਾਰਤੀ ਕਪਾਹ ਉਤਪਾਦਕ ਜਿਹੜੇ ਹੈ, ਜਿਹੜੇ ਖਾਸ ਤੌਰ 'ਤੇ ਮਹਾਰਾਸ਼ਟਰ, ਗੁਜਰਾਤ ਅਤੇ ਹੋਰ ਸੂਬਿਆਂ ਦੇ ਜਿਹੜੇ ਨੇ, ਉਹਨਾਂ ਦੇ ਹਿੱਤਾਂ ਨੂੰ ਭਾਰੀ ਨੁਕਸਾਨ ਪਹੁੰਚਾਇਆ ਹੈਗਾ। ਅਤੇ ਇਸ ਤਰ੍ਹਾਂ ਨਾਲ ਇਹਨਾਂ ਨੇ ਇਹ ਮੰਗ ਕੀਤੀ ਹੈ ਵੀ ਮੋਦੀ ਨੂੰ ਉਹ ਜਿਹੜੀ ਉਹ ਉਹਨਾਂ ਨੇ ਡਿਊਟੀ ਘਟਾਈ ਹੈ ਉਹਨੂੰ ਵਾਪਸ ਲੈਣਾ ਚਾਹੀਦਾ ਅਤੇ ਤਾਂ ਕਿ ਭਾਰਤ ਦੇ ਕਿਸਾਨਾਂ ਦੇ, ਕਪਾਹ ਉਤਪਾਦਕਾਂ ਦੇ ਹਿੱਤ ਹੈ ਜਿਹੜੇ ਉਹ ਰਾਖੀ ਕੀਤੀ ਜਾ ਸਕਣ। ਬਾਕੀ ਮੁਲਕਾਂ ਦੇ ਨਾਲ ਵੀ ਲੋਕਾਂ ਨੂੰ ਸੱਦਾ ਦਿੱਤਾ ਗਿਆ ਕਿ ਤੁਸੀਂ ਇਹ ਜਿਹੜੇ ਸਰਕਾਰ ਦੇ, ਇਹ ਨਾ ਸਮਝ ਲਓ ਵੀ ਸਰਕਾਰਾਂ ਦਾ ਕੰਮ ਹੁੰਦਾ ਇੱਕ ਦੂਜੇ ਨਾਲ ਸਮਝੌਤੇ ਕਰ ਲੈਂਦੇ, ਕੋਈ ਚੀਜ਼ਾਂ ਆ ਗਈਆਂ, ਕੋਈ ਚਲੀਆਂ ਗਈਆਂ, ਆਮ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਰ ਭਾਰਤੀ ਜਿਹੜੀ ਖੇਤੀ ਹੈ, ਖੇਤੀ ਦੇ ਉੱਤੇ ਇਹਨਾਂ ਸਮਝੌਤਿਆਂ ਦਾ ਬੜਾ ਬੁਰਾ ਅਸਰ ਪੈਂਦਾ ਅਤੇ ਸਾਨੂੰ ਕਿਸਾਨਾਂ ਨੂੰ ਅਤੇ ਮਜ਼ਦੂਰਾਂ ਨੂੰ ਇਸ ਦੇ ਵਿਰੁੱਧ ਸੁਚੇਤ ਹੋ ਕੇ ਲੜਨ ਦੀ ਲੋੜ ਹੈ। ਦੂਜਾ, ਉਹਨਾਂ ਨੇ ਕਿਹਾ ਵੀ ਕੇਂਦਰ ਸਰਕਾਰ ਵੱਲੋਂ ਜਿਹੜਾ ਸਹਿਕਾਰਤਾ ਦਾ ਜਿਹੜਾ ਮੁੱਦਾ, ਜਿਹੜਾ ਕਿ ਨਿਰੋਲ ਸੂਬਿਆਂ ਦਾ ਮੁੱਦਾ ਹੈਗਾ, ਉਹਦੇ 'ਚ ਉਹ ਦਖਲਅੰਦਾਜ਼ੀ ਕਰਕੇ ਉਹ ਇਸ ਮੁੱਦੇ ਨੂੰ ਹਥਿਆਉਣਾ ਚਾਹੁੰਦੇ ਹੈ ਅਤੇ ਉਹਦੇ ਉੱਤੇ ਵੀ ਅਤੇ ਭਾਰਤ ਦੇ ਪੰਜਾਬ ਦੇ ਵਿੱਚ ਜਿਹੜੇ ਇਹਨਾਂ ਸਹਿਕਾਰੀ ਅਦਾਰਿਆਂ ਦਾ ਮੰਦੜੇ ਹਾਲ ਨੇ, ਉਹਨਾਂ ਨੂੰ ਵੀ ਕਰਨ ਵਾਸਤੇ ਆਪਾਂ ਨੂੰ ਅਗਾਂਹ ਵਾਸਤੇ ਤਿਆਰ ਰਹਿਣ ਦੀ ਲੋੜ ਹੈ। ਅਤੇ ਉਹਨਾਂ ਨੇ ਅਗਲੀ ਗੱਲ ਇੱਕ ਇਹ ਵੀ ਕਹੀ ਹੈ ਵੀ ਜਿਹੜਾ ਪਿੱਛੇ ਹੜ੍ਹ ਆ ਗਏ ਹੈ ਬਹੁਤ ਸਾਰੀਆਂ ਥਾਵਾਂ 'ਤੇ, ਅੱਜ ਫਿਰ ਬਹੁਤ ਬੁਰਾ ਹਾਲ ਹੈ, ਬੜੀਆਂ ਵੱਡੀਆਂ ਮੰਦੀਆਂ ਖਬਰਾਂ ਨੇ, ਸਤਲੁਜ ਬਿਆਸ ਦੇ ਪਾਣੀਆਂ ਦਾ ਚੜ੍ਹਿਆ ਹੋਇਆ ਅਤੇ ਬਾਕੀ ਵੀ ਪੰਜਾਬ ਦੇ ਵਿੱਚ ਮੀਂਹ ਲਗਾਤਾਰ ਪੈਣ ਕਰਕੇ ਬੜਾ ਜ਼ਿਆਦਾ ਨੁਕਸਾਨੀਆਂ ਜਾ ਰਹੀਆਂ ਨੇ ਫਸਲਾਂ, ਉਹਨਾਂ ਨੇ ਕਿਹਾ ਵੀ ਇਹਨਾਂ ਫਸਲਾਂ ਦਾ ਤੁਰੰਤ ਮੁਆਵਜ਼ਾ ਜਿਹੜਾ ਸੱਤਰ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤਾ ਜਾਵੇ ਅਤੇ ਜਿਹੜਾ ਗੰਨੇ ਦਾ ਭਾਅ ਹੈ ਗਾਹਾਂ ਆਉਣ ਵਾਲੇ ਸੀਜ਼ਨ ਦੇ ਵਿੱਚ ਉਹ ਪੰਜ ਸੌ ਪੰਜਾਹ ਰੁਪਏ ਪ੍ਰਤੀ ਕੁਇੰਟਲ ਕੀਤਾ ਜਾਵੇ ਫਿਕਸ। ਅਤੇ ਅੱਜ ਪੰਜਾਬੀ ਟ੍ਰਿਬਿਊਨ ਦੇ ਵਿੱਚ ਇੱਕ ਵੱਡੀ ਖਬਰ ਚਰਨਜੀਤ ਭੁੱਲਰ ਉਹਨਾਂ ਨੇ ਇਹ ਵੀ ਲਾਈ ਹੈ ਵੀ ਪੰਜਾਬ ਦੇ ਵਿੱਚ ਖੇਤੀਬਾੜੀ ਨੀਤੀ ਹੀ ਨਹੀਂ ਕੋਈ ਹਾਲੇ ਤੱਕ। ਕਿਸੇ ਟਾਈਮ ਅਕਾਲੀਆਂ ਨੇ ਕੋਈ ਨੀਤੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਫਿਰ ਕਾਂਗਰਸੀਆਂ ਨੇ ਕੋਈ ਕੀਤੀ ਸੀ, ਕੁਛ ਖਰੜੇ ਬਣ ਗਏ ਸੀ, ਕੁਛ ਹੋਰ ਹੋ ਗਿਆ ਸੀ, ਪਰ ਕਦੇ ਨੀਤੀ ਨੀਤੀ ਲਾਗ ਮਤਲਬ ਸਰਕਾਰ ਨੇ ਅਡੋਪਟ ਕਰਕੇ ਲਾਗੂ ਨਹੀਂ ਕੀਤੀ ਵੀ ਆਹ ਸਾਡੀ ਨੀਤੀ ਹੈ। ਇਹ ਸਰਕਾਰ ਨੇ ਪਹਿਲਾਂ ਪਹਿਲਾਂ ਬੜਾ ਦਮਗਜੇ ਮਾਰੇ ਸੀਗੇ, ਕਿਸਾਨਾਂ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਸੀ, ਬਹੁਤ ਸਾਰੀਆਂ ਇੰਟਰੈਕਸ਼ਨਸ ਵੀ ਹੋਈਆਂ ਸੀ। ਕਿਸਾਨਾਂ ਦਾ ਜਿਹੜਾ ਕਮਿਸ਼ਨ ਹੈਗਾ ਉਹਦੇ 'ਚ ਵੀ ਡਾਕਟਰ ਸੁਖਪਾਲ ਸਿੰਘ ਨੂੰ ਲਾਇਆ ਸੀ, ਉਹਨਾਂ ਦੀ ਡਿਊਟੀ ਲਾਤੀ ਸੀ ਕਮੇਟੀ ਬਣਾ ਕੇ ਵੀ ਤੁਸੀਂ ਕੋਈ ਨੀਤੀ ਬਣਾਓ। ਉਹਨਾਂ ਨੇ ਨੀਤੀ ਬਣਾ ਕੇ ਦੇ ਦਿੱਤੀ ਸੀ ਖਰੜਾ, ਅਤੇ ਉਹ ਕਾਫੀ ਦੇਰ ਤੱਕ ਉਸ ਖਰੜੇ ਨੂੰ ਨਹੀਂ ਰਿਲੀਜ਼ ਕੀਤਾ। ਫਿਰ ਉਹ ਸਤੰਬਰ ਦੋ ਹਜ਼ਾਰ ਚੌਵੀ 'ਚ ਖਰੜਾ ਰਿਲੀਜ਼ ਹੋ ਗਿਆ ਅਤੇ ਉਹਦੇ ਉੱਤੇ ਕੁਛ ਜਥੇਬੰਦੀਆਂ ਨੇ, ਖਾਸ ਤੌਰ 'ਤੇ ਬੀ ਕੇ ਯੂ ਉਗਰਾਹਾਂ ਨੇ ਆਪਣੇ ਸੁਝਾਅ ਵੀ ਲਿਖ ਕੇ ਦਿੱਤੇ ਸੀ ਅਤੇ ਕਿਹਾ ਸੀ ਵੀ ਇਹਨੂੰ ਕਿਵੇਂ ਲਾਗੂ ਕਰਾਂਗੇ, ਕਿਸ ਤਰ੍ਹਾਂ ਹੋਊਗਾ। ਉਹਦੇ 'ਤੇ ਮੁੜ ਕੇ ਕੋਈ ਗੱਲ ਨਹੀਂ ਹੋਈ, ਠੰਡੇ ਬਸਤੇ 'ਚ ਪਾਈ ਪਈ ਹੈ। ਜਾਣੀ ਇੱਕ ਪਾਸੇ ਕਿਸਾਨੀ ਉੱਭਰ ਰਹੀ ਹੈ ਅਤੇ ਦੂਜੇ ਪਾਸੇ ਜਿਹੜੀ ਸਰਕਾਰ ਹੈ ਆਪਣੀਆਂ ਗੱਲਾਂ ਆਪਣੇ ਦਮਗਜੇ ਮਾਰੇ ਹੋਏ ਉਹਨਾਂ ਤੋਂ ਵੀ ਪਿਛਾਂਹ ਹਟ ਗਈ ਅਤੇ ਚੁੱਪ ਕਰਕੇ ਘੇਸਲ ਵੱਟ ਕੇ ਬਹਿ ਗਈ। ਇਸ ਸੰਦਰਭ ਦੇ ਵਿੱਚ ਕੱਲ੍ਹ ਸੰਯੁਕਤ ਕਿਸਾਨ ਮੋਰਚੇ ਨੇ ਫੈਸਲਾ ਕੀਤਾ ਵੀ ਦੋ ਸਤੰਬਰ ਨੂੰ ਅਸੀਂ ਮੋਹਾਲੀ ਦੇ ਜਿਹੜਾ ਗੁਰਦੁਆਰਾ ਅੰਬ ਸਾਹਿਬ ਹੈ ਉੱਥੋਂ ਪ੍ਰਧਾਨ ਮੁੱਖ ਮੰਤਰੀ ਦੇ ਜਿਹੜੀ ਰਿਹਾਇਸ਼ ਹੈ ਉੱਧਰ ਨੂੰ ਮਾਰਚ ਕਰਾਂਗੇ ਅਤੇ ਇਸ ਇਹਨਾਂ ਗੱਲਾਂ ਦੇ ਉੱਤੇ ਜ਼ੋਰ ਦਿਆਂਗੇ। ਹਾਂ, ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਵੀ ਯੂਪੀ ਦੇ ਵਿੱਚ ਕਿਉਂਕਿ ਯੋਗੀ ਸਰਕਾਰ ਹੈ ਅਤੇ ਉੱਥੇ ਦੇ ਹਰ ਇੱਕ ਬੀਜੇਪੀ ਦਾ ਜਿਹੜਾ ਵਰਕਰ ਹੈ ਹੇਠਾਂ ਤੱਕ ਦਾ, ਉਹਨੂੰ ਲੱਗਦਾ ਵੀ ਮੇਰਾ ਰਾਜ ਹੈ ਅਤੇ ਮੈਂ ਜੋ ਮਰਜ਼ੀ ਗੁੰਡਾਗਰਦੀ ਕਰਾਂ। ਜੇ ਪਹਿਲਾਂ ਕਿਸੇ ਟਾਈਮ ਕਿਸਾਨਾਂ ਨੂੰ ਦਰੜਤਾ ਸੀਗੇ ਅਤੇ ਉਸ ਮੰਤਰੀ ਵੱਲ ਕੋਈ ਝਾਕਿਆ ਨਹੀਂ ਸੀਗਾ, ਅਤੇ ਹੁਣ ਇੱਕ ਉੱਥੇ ਸੁਪਰਡੈਂਟਿੰਗ ਇੰਜੀਨੀਅਰ ਹੈ ਐਸ ਈ ਜਿਹੜਾ ਬਿਜਲੀ ਬੋਰਡ ਦਾ, ਉਸ ਦੇ ਦਫ਼ਤਰ ਦੇ ਵਿੱਚ ਲਾਲ ਸਿੰਘ ਉਹਦਾ ਨਾਂ ਹੈ, ਦਲਿਤ ਪਰਿਵਾਰਾਂ ਨਾਲ, ਦਲਿਤ ਜਿਹੜੇ ਭਾਈਚਾਰਾ ਹੈ ਉਹਦੇ ਨਾਲ ਸੰਬੰਧਿਤ ਹੈ ਉਹ, ਅਤੇ ਉੱਥੇ ਬੀਜੇਪੀ ਦਾ ਇੱਕ ਵਰਕਰ ਜਿਹੜਾ ਹੈਗਾ ਉਹ ਦਣ ਦਣਾਉਂਦਾ ਹੋਇਆ ਉਹਨਾਂ ਦੇ ਦਫ਼ਤਰ 'ਚ ਜਾ ਵੜਿਆ, ਮੁੰਨਾ ਬਹਾਦਰ ਸਿੰਘ। ਮੁੰਨਾ ਬਹਾਦਰ ਸਿੰਘ ਨੇ ਜਾ ਕੇ ਉਹ ਉਹਨਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਅਤੇ ਉਹਨਾਂ ਨੂੰ ਫੜ ਕੇ ਕੁੱਟਿਆ ਮਾਰਿਆ, ਉਹਦੇ ਜੁੱਤੀਆਂ ਮਾਰੀਆਂ ਅਤੇ ਉਹ ਲੱਤਾਂ ਨਾਲ ਵੀ ਅਤੇ ਥੱਪੜ ਵੀ ਮਾਰੇ ਅਤੇ ਮਾੜੀਆਂ ਚੰਗੀਆਂ ਗੱਲਾਂ ਵੀ ਕਹੀਆਂ। ਉਹਨੇ ਸ਼ਿਕਾਇਤ ਦਰਜ ਕਰਾਈ ਹੈ ਅਤੇ ਕਾਫੀ ਦੇਰ ਤੋਂ ਬਾਅਦ, ਮੁਸ਼ੱਕਤ ਤੋਂ ਬਾਅਦ ਪੁਲਿਸ ਨੇ ਉਹਨੂੰ ਹੁਣ ਗ੍ਰਿਫਤਾਰ ਤਾਂ ਕਰ ਲਿਆ। ਦੇਖਦੇ ਹਾਂ ਧਾਰਾਵਾਂ ਕਿਹੜੀਆਂ ਲਾਉਂਦੇ ਆ ਜਾਂ ਕੀ ਕਰਦੇ ਆ, ਕਿਤੇ ਸਮਝੌਤੇ ਵਾਲੇ ਪਾਸੇ ਪਾਉਂਦੇ ਆ ਜਾਂ ਕੀ ਕਰਦੇ ਆ। ਮਾਮਲਾ ਬੜਾ ਗੰਭੀਰ ਹੈ ਅਤੇ ਇਸ ਦੇ ਉੱਤੇ ਯੋਗੀ ਸਰਕਾਰ ਨੂੰ ਆਪ ਵੀ ਸ਼ਰਮ ਆਉਣੀ ਚਾਹੀਦੀ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਕੌਮੀ ਪੁਲਾੜ ਦਿਵਸ ਮਨਾਇਆ ਭਾਰਤ ਦੇ ਵਿੱਚ ਅਤੇ ਅੱਜ ਕੱਲ੍ਹ ਸੁਭਾਂਸ਼ੂ ਸ਼ੁਕਲਾ ਜੀ ਜਿਹੜੇ ਪੁਲਾੜ ਦੇ ਵਿੱਚ ਜਾ ਕੇ ਆਏ ਹੋਏ ਆ, ਉਹਨਾਂ ਦੀਆਂ ਗੱਲਾਂ ਬਾਤਾਂ ਵੀ ਬਹੁਤ ਨੇ ਅਤੇ ਗਗਨਯਾਨ ਦੀਆਂ ਗੱਲਾਂ ਹੋ ਰਹੀਆਂ ਨੇ ਵਗੈਰਾ, ਬਹੁਤ ਕੁਛ ਹੋ ਰਿਹਾ ਹੈਗਾ। ਅਤੇ ਪੁਲਾੜ ਦੇ ਵਿੱਚ, ਕਿਉਂਕਿ ਪੁਲਾੜ ਦਾ ਖੇਤਰ ਹੈ ਜਿਹੜਾ ਉਹ ਪ੍ਰਾਈਵੇਟ ਸੈਕਟਰ ਨੂੰ ਦਿੱਤਾ ਜਾ ਰਿਹਾ ਹੈ ਸਾਰੀ ਦੁਨੀਆ ਦੇ ਵਿੱਚ ਹੀ, ਸਾਡੇ ਭਾਰਤ ਦੇ ਵਿੱਚ ਵੀ। ਅਤੇ ਸਰਕਾਰੀ ਜਿਹੜੀ ਸਾਡਾ ਅਦਾਰਾ ਹੈਗਾ ਇਸਰੋ, ਉਸ ਦੀ ਵਰਤੋਂ ਉਹਨਾਂ ਪ੍ਰਾਈਵੇਟਾਂ ਲਈ ਵਰਤੋਂ ਕੀਤੀ ਜਾ ਰਹੀ ਹੈ। ਇਹਦੇ 'ਤੇ ਸਾਨੂੰ ਇਤਰਾਜ਼ ਵੀ ਬੜੇ ਹੈ। ਖੈਰ ਕੁਛ ਵੀ ਹੋਵੇ, ਕੱਲ੍ਹ ਜਿਹੜੇ ਬੀ ਜੇ ਪੀ ਦੇ ਇੱਕ ਐਮ ਪੀ ਨੇ, ਜਿਹੜੇ ਕਿਸੇ ਟਾਈਮ ਮੰਤਰੀ ਰਹੇ, ਅਨੁਰਾਗ ਠਾਕੁਰ, ਅਨੁਰਾਗ ਠਾਕੁਰ ਨੇ ਹਿਮਾਚਲ ਦੇ ਕਿਸੇ ਜਵਾਹਰ ਵਿਦ ਨਵੋਦਿਆ ਵਿਦਿਆਲਿਆ ਦੇ ਵਿੱਚ ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਹੋਇਆਂ ਕਿਹਾ ਕਿ ਦੋਸਤੋ, ਬੱਚਿਓ, ਤੁਹਾਨੂੰ ਸ਼ਾਇਦ ਇਹ ਪਤਾ ਨਹੀਂ ਹੈਗਾ ਵੀ ਪੁਲਾੜ ਯਾਤਰੀ, ਸਭ ਤੋਂ ਪਹਿਲਾਂ ਪੁਲਾੜ ਯਾਤਰੀ ਸ਼੍ਰੀ ਹਨੂੰਮਾਨ ਜੀ ਸੀਗੇ। ਉਹਨਾਂ ਦੇ ਆਪਣੇ ਵਿਸ਼ਵਾਸ ਨੇ, ਉਹ ਮੰਨੀ ਜਾਣ, ਅਸੀਂ ਖੈਰ ਉਹਨਾਂ ਦੇ ਵਿਸ਼ਵਾਸਾਂ 'ਤੇ ਤਾਂ ਨਹੀਂ ਕਹਿੰਦੇ, ਪਰ ਜਿਹੜੀਆਂ ਗੱਲਾਂ ਉਹਨਾਂ ਨੇ ਕਹੀਆਂ ਉਹਨਾਂ 'ਤੇ ਸਾਨੂੰ ਜ਼ਰੂਰ ਇਤਰਾਜ਼ ਹੈ। ਉਹ ਕਹਿੰਦੇ ਆ, ਬੱਚਿਓ, ਤੁਸੀਂ ਆਹ ਜਿਹੜੀਆਂ ਕਿਤਾਬਾਂ ਨੇ, ਕਿਤਾਬਾਂ 'ਚ ਲਿਖੇ ਤੋਂ ਥੋੜ੍ਹਾ ਜਿਹਾ ਪਰੇ ਹੋ ਕੇ ਵੀ ਦੇਖੋ ਸਾਡੇ ਭਾਰਤੀ ਗਿਆਨ ਪ੍ਰਣਾਲੀ ਕਿੰਨੀ ਤਕੜੀ ਹੈ। ਅਸੀਂ ਉਹਨਾਂ ਨੂੰ ਬੜੀ ਵਿਨਮਰਤਾ ਸਹਿਤ ਪੁੱਛਣਾ ਚਾਹੁੰਦੇ ਹਾਂ ਵੀ ਜਿਹੜੇ ਵੀ ਸਾਡੇ ਪੁਲਾੜ ਯਾਤਰੀ ਜਾਂਦੇ ਹੈ ਜਾਂ ਕੁਛ ਵੀ ਹੈ, ਉਹਨਾਂ ਨੂੰ ਕੱਲੀ ਭਾਰਤੀ ਗਿਆਨ ਪ੍ਰਣਾਲੀ ਦੇ ਆਧਾਰ ਦੇ ਉੱਤੇ ਕਿਹੜੀ ਟੈਕਨੋਲੋਜੀ ਤੁਸੀਂ ਵਿਕਸਿਤ ਕੀਤੀ ਹੈ ਜਿਹੜੀ ਭਾਰਤੀ ਗਿਆਨ ਪ੍ਰਣਾਲੀ ਦੇ ਉੱਤੇ ਵਿਕਸਿਤ ਹੋਵੇ? ਕੀ ਉਹਦੇ 'ਚ ਜਿਹੜੀ ਸਮੁੱਚੀ ਸਾਇੰਸ ਦੁਨੀਆ ਭਰ ਦੀ, ਇਕੱਲੇ ਭਾਰਤ ਦੀ ਨਹੀਂ, ਦੁਨੀਆ ਭਰ ਦੀ ਜਿਹੜੀ ਵਿਗਿਆਨ ਹੈ ਅਤੇ ਦੁਨੀਆ ਭਰ ਦੀ ਜਿਹੜੀ ਟੈਕਨੋਲੋਜੀ ਹੈ, ਉਹਦੇ 'ਚ ਨਹੀਂ ਵਰਤੀ ਜਾ ਰਹੀ? ਤੁਸੀਂ ਫਿਰ ਤੁਹਾਨੂੰ ਫਿਰ ਤਾਂ ਉੱਥੇ ਜਿਹੜੇ ਸੁਭਾਂਸ਼ੂ ਸ਼ੁਕਲਾ ਜੀ ਨੂੰ, ਜਿਨ੍ਹਾਂ ਨੂੰ ਆਪਾਂ ਸਪੇਸ 'ਚ ਭੇਜਿਆ, ਉਹਨਾਂ ਨੂੰ ਉੱਥੇ ਨਾਸਾ 'ਚ ਭੇਜਣ ਦੀ ਕੀ ਲੋੜ ਸੀ? ਤੁਸੀਂ ਜਰਾ ਭਾਰਤ ਦੇ ਲੋਕਾਂ ਨੂੰ ਸਮਝਾਓ ਤਾਂ ਸਹੀ ਵੀ ਤੁਹਾਡੇ ਕੋਲ ਉਹ ਕਿਹੜੇ ਫਾਰਮੂਲੇ ਸੀ ਜਿਨ੍ਹਾਂ ਨਾਲ ਇਹ ਸਾਰੀ ਗੱਲ ਹੈਗੀ ਹੈ। ਸੋ ਇਹ ਜਿਹੜੀਆਂ ਗੱਲਾਂ ਨੇ, ਕਿਸੇ ਟਾਈਮ ਪ੍ਰਧਾਨ ਮੰਤਰੀ ਜੀ ਦੇ ਦਿੰਦੇ ਆ ਵੀ ਸਾਡੇ ਤਾਂ ਉਸ ਟਾਈਮ ਜਿਹੜੀ ਹੈ ਆਹ ਪਲਾਸਟਿਕ ਸਰਜਰੀ ਇੰਨੀ ਜ਼ਿਆਦਾ ਸੀ ਵੀ ਅਸੀਂ ਤਾਂ ਬੰਦੇ ਦੇ ਸਿਰ 'ਤੇ ਹਾਥੀ ਦਾ ਸਿਰ ਲਾ ਦਿੱਤੇ ਸੀ। ਉਹ ਸਰਜਰੀ ਦੀ ਕੀ ਟੈਕਨੀਕ ਸੀਗੀ, ਉਹ ਔਜ਼ਾਰ ਕਿਹੜੇ ਸੀ, ਉਹਨਾਂ ਨੂੰ ਦਿਖਾ ਤਾਂ ਦਿਓ ਕਿਸੇ ਟਾਈਮ ਭਾਰਤੀ ਲੋਕਾਂ ਨੂੰ, ਗੱਲਾਂ ਕਰੀ ਜਾਂਦੇ ਹੋ ਇਕੱਲੀਆਂ। ਸੋ ਇਸ ਕਰਕੇ ਇੱਕ ਇੱਕ ਹੁੰਦੀਆਂ ਨੇ ਫਿਕਸ਼ਨ ਟਾਈਪ ਚੀਜ਼ਾਂ, ਉਹਨਾਂ ਫਿਕਸ਼ਨ ਟਾਈਪ ਚੀਜ਼ਾਂ ਦੇ ਵਿੱਚ ਇੱਕ ਇਮੈਜੀਨੇਸ਼ਨ ਹੁੰਦੀ ਹੈ। ਤੁਸੀਂ ਉਸ ਨੂੰ ਲੋਕਾਂ ਦੇ ਵਿੱਚ ਪ੍ਰਚਾਰ ਕੇ ਲੋਕਾਂ ਦਾ ਜਿਹੜਾ ਇੱਥੇ ਵਿਗਿਆਨ ਦਾ ਕੰਮ ਹੋਣਾ ਚਾਹੀਦਾ, ਭਾਰਤ ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਵਿਗਿਆਨ ਦੀ ਲੋੜ ਹੈ। ਸੋ ਉਹ ਵਿਗਿਆਨ ਤੁਸੀਂ ਪੜ੍ਹਨ ਦੀ ਬਜਾਏ ਉਹ ਤਾਂ ਕਹਿੰਦੇ ਹੋ ਕਿਤਾਬਾਂ ਵਿਚਲੀ ਗੱਲ ਨਾ ਪੜ੍ਹੋ, ਕਿਤਾਬਾਂ ਤੋਂ ਗਾਹਾਂ ਜਿਹੜਾ ਆਹ ਗਿਆਨ ਹੈ ਇਹਨੂੰ ਪੜ੍ਹੋ। ਜਾਣੀ ਸਾਰਾ ਜ਼ੋਰ ਇਸੇ ਗੱਲ 'ਤੇ ਲਾਇਆ ਪਿਆ। ਭਾਰਤ ਨੂੰ ਲੋੜ ਹੈ ਵਿਗਿਆਨਕ ਚੇਤਨਾ ਦੀ, ਵਿਗਿਆਨ ਪੜ੍ਹਨ ਦੀ ਅਤੇ ਵਿਗਿਆਨਕ ਚੇਤਨਾ ਦੀ ਬਹੁਤ ਜ਼ਿਆਦਾ ਲੋੜ ਹੈ। ਤੁਸੀਂ ਉਹਨਾਂ ਨੂੰ ਹਨੇਰੇ ਖੂਹ 'ਚ ਸਿੱਟ ਰਹੇ ਹੋ ਇਸ ਟਾਈਮ। ਅਸੀਂ ਅਜਿਹੇ ਬਿਆਨ ਜਿਹੜੇ ਹੈ ਉਹਨਾਂ ਦਾ ਸਖਤ ਨੋਟਿਸ ਲੈਂਦੇ ਹਾਂ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਉਹ ਇਹ ਹੈ ਵੀ ਇਜ਼ਰਾਈਲ ਦੇ ਵਿੱਚ ਕਿਉਂਕਿ ਜਿਹੜੇ ਯਹੂਦੀ ਹੈ, ਇਜ਼ਰਾਈਲੀ ਯਹੂਦੀ, ਉਹਨਾਂ ਲਈ ਹਰੇਕ ਬੰਦੇ ਲਈ ਮਿਲਟਰੀ 'ਚ ਜਾਣਾ ਲਾਜ਼ਮੀ ਹੈ। ਉੱਥੋਂ ਦੇ ਜਿਹੜੇ ਕੱਟੜ ਯਹੂਦੀ ਲੋਕ ਨੇ, ਉਹਨਾਂ ਨੂੰ ਇਹਨਾਂ ਗੱਲਾਂ ਤੋਂ ਛੋਟ ਸੀਗੀ। ਪਿੱਛੇ ਮਾਨਯੋਗ ਸੁਪਰੀਮ ਕੋਰਟ ਨੇ ਉੱਥੋਂ ਦੀ ਨੇ ਉਹਨਾਂ ਨੂੰ ਕਹਿਤਾ ਵੀ ਨਹੀਂ, ਇਹਨਾਂ ਨੂੰ ਕੋਈ ਛੋਟ ਨਹੀਂ, ਇਹਨਾਂ ਨੂੰ ਵੀ ਭਰਤੀ ਕਰੋ। ਉਹ ਕਿਉਂਕਿ ਜਿਹੜੀ ਉੱਥੋਂ ਦਾ ਕੋਲੀਸ਼ਨ ਹੈਗੀ ਇਜ਼ਰਾਈਲ ਦੇ ਵਿੱਚ ਪ੍ਰਧਾਨ ਮੰਤਰੀ ਦੀ, ਉਹਦੇ ਵਿੱਚ ਕੱਟੜ ਬਹੁਤ ਜ਼ਿਆਦਾ ਗਿਣਤੀ 'ਚ ਹੈ ਤੇ ਉਹਨਾਂ ਨੇ ਰੌਲਾ ਪਾਇਆ ਵੀ ਸਾਨੂੰ ਨਾ ਲਿਆਓ। ਇਸ ਗੱਲ ਲਈ ਉਹ ਮੁਜ਼ਾਹਰੇ ਕਰ ਰਹੇ ਆ ਹੁਣ ਇਸ ਟਾਈਮ ਉਹ ਇਜ਼ਰਾਈਲ ਵਾਲੇ ਜਿਹੜੇ ਕੱਟੜ ਯਹੂਦੀ ਹੈ। ਸੋ ਦੇਖਦੇ ਹਾਂ ਉਹਨਾਂ ਦੇ ਕੀ ਬਣਦੇ ਆ ਅਗਲੇ। ਲਾਸਟ ਗੱਲ, ਇੱਕ ਬਹੁਤ ਵੱਡੇ ਭਾਰਤ ਦੇ ਇੰਟੈਲੈਕਚੁਅਲ ਨੇ, ਬਹੁਤ ਵੱਡੇ ਬੁੱਧੀਜੀਵੀ ਨੇ, ਪ੍ਰਤਾਪ ਭਾਨੂ ਮਹਿਤਾ ਜੀ। ਉਹ ਉਹਨਾਂ ਨੂੰ ਜਿਹੜੇ ਹਰੀਸ਼ ਖਰੇ ਸਾਡੇ ਟ੍ਰਿਬਿਊਨ ਸਮੂਹ ਦੇ ਚੀਫ ਐਡੀਟਰ ਵੀ ਰਹੇ ਕਾਫੀ ਦੇਰ ਸਮਾਂ, ਬਹੁਤ ਉੱਘੇ ਪੱਤਰਕਾਰ ਨੇ, ਉਹਨਾਂ ਨੇ ਇੱਕ ਡੀ ਐਸ ਬੋਰਕਰ ਲੈਕਚਰ ਕਰਵਾਇਆ। ਉਸ ਲੈਕਚਰ 'ਚ ਬੋਲਦਿਆਂ ਹੋਇਆਂ ਉਹਨਾਂ ਨੇ ਚਾਰ ਚੀਜ਼ਾਂ ਦੀ ਕੀਤੀ ਹੈ। ਇਹ ਬੜਾ ਚੱਲ ਰਿਹਾ ਵੀ ਦੋ ਹਜ਼ਾਰ ਸੰਤਾਲੀ ਤੱਕ ਕੀ ਹੋਊਗਾ, ਭਾਰਤ ਸਰਕਾਰ ਬੜੇ ਦਮਗਜੇ ਮਾਰ ਰਹੀ ਹੈ, ਮੋਦੀ ਜੀ ਬੜੇ ਦਮਗਜੇ ਮਾਰ ਰਹੇ ਹੈ। ਉਹ ਕਹਿੰਦੇ ਦਮਗਜੇ ਮਾਰਨ ਦੀ ਲੋੜ ਨਹੀਂ, ਬੜੀ ਗੰਭੀਰਤਾ ਸਹਿਤ ਸਾਡੇ ਜਿਹੜੀ ਗਰੀਬੀ ਹੈ, ਬਹੁਤ ਅੱਤ ਦਰਜੇ ਦੀ ਗਰੀਬੀ, ਇਹਨੂੰ ਅਸੀਂ ਕਿਵੇਂ ਦੂਰ ਕਰਾਂਗੇ, ਇਹਦਾ ਇੱਕ ਰੋਡ ਰੋਡ ਮੈਪ ਬਣਾਈਏ ਸੰਤਾਲੀ ਤੱਕ। ਦੂਜਾ ਇਹ ਹੈ ਕਿ ਸਾਡੇ ਜਿਹੜੀਆਂ ਤਾਨਾਸ਼ਾਹੀ ਰੁਝੀਆਂ ਨੇ, ਜਿਹੜਾ ਸਾਰਾ ਹਰ ਗੱਲ 'ਤੇ ਜੇ ਕੋਈ ਬੋਲਦਾ ਚੱਕ ਕੇ ਅੰਦਰ ਦੇ ਦਿੰਦੇ ਹੋ, ਅਤੇ ਇਹਦੀ ਬਜਾਏ ਜਿਹੜੀਆਂ ਸਾਡੇ ਭਾਰਤੀ ਸੰਵਿਧਾਨ ਦੀਆਂ ਜਿਹੜੀਆਂ ਮੂਲ ਕੀਮਤਾਂ ਨੇ, ਜਿਹਦੇ ਵਿੱਚ ਆਜ਼ਾਦੀ ਹੈ, ਬਰਾਬਰਤਾ ਹੈ ਅਤੇ ਭਾਈਚਾਰਾ ਹੈ, ਉਹਨਾਂ ਨੂੰ ਜ਼ੋਰ ਦੇਈਏ ਅਸੀਂ। ਤੀਜੀ ਗੱਲ ਉਹਨਾਂ ਨੇ ਕਿਹਾ ਇਕੋਲੋਜੀਕਲ, ਸਾਡੇ ਵਾਤਾਵਰਨ ਦਾ ਜਿਹੜਾ ਹੈਗਾ ਸਾਰਾ, ਉਸ ਦੇ ਉੱਤੇ ਜ਼ੋਰ ਦੇਈਏ। ਜਿਹੜੀ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਉਹ ਹੈਗੀ ਹੈ ਫਿਰਕਾ ਪ੍ਰਸਤੀ ਦੇ ਵਿਰੁੱਧ ਕਿਵੇਂ ਲੜਾਂਗੇ। ਉਹਨਾਂ ਨੇ ਕਿਹਾ ਵੀ ਸਾਡੇ ਦੇਸ਼ ਦਾ ਜੇ ਸਭ ਤੋਂ ਵੱਧ ਨੁਕਸਾਨ ਕੀਤਾ ਹੈ ਤਾਂ ਉਹ ਹਿੰਦੂਤਵੀ ਰਾਸ਼ਟਰਵਾਦ ਨੇ ਕੀਤਾ ਹੈ, ਇਸ ਦੇ ਵਿਰੁੱਧ ਖੜਨ ਦੀ ਲੋੜ ਹੈਗੀ। ਸੋ ਵੀਹ ਸੌ ਸੰਤਾਲੀ ਦਾ ਜਿਹੜਾ ਮੇਰਾ ਵਿਜ਼ਨ ਹੈ, ਡਾਕਟਰ ਮਹਿਤਾ ਕਹਿੰਦੇ ਹੈ ਵੀ ਜੇ ਮੇਰਾ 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 ਨਜ਼ਰੀਆ ਭਾਰਤ ਦੇ ਬਾਰੇ 'ਚ ਉਹ ਇਹ ਹੈ ਕਿ ਇਸ ਹਿੰਦੂ ਰਾਸ਼ਟਰਵਾਦ ਵਿਰੁੱਧ ਦੇਸ਼ ਦੇ ਲੋਕਾਂ ਨੂੰ ਖੜ੍ਹ ਜਾਣਾ ਚਾਹੀਦਾ, ਗਰੀਬੀ ਦਾ ਖਾਤਮਾ ਕਰਨ ਵਾਲੇ ਪਾਸੇ ਜਾਣਾ ਚਾਹੀਦਾ, ਭਾਰਤ ਦਾ ਜਿਹੜਾ ਵਾਯੂਮੰਡਲ ਹੈ, ਵਾ ਆ ਸੌਰੀ ਵਾਤਾਵਰਨ ਹੈ ਜਿਹੜਾ, ਇਸ ਦਾ ਬਚਾਓ ਕਰਨਾ ਚਾਹੀਦਾ ਅਤੇ ਭਾਰਤੀ ਸੰਵਿਧਾਨ ਦੀਆਂ ਜਿਹੜੀਆਂ ਮੂਲ ਗੱਲਾਂ ਨੇ, ਬਰਾਬਰਤਾ, ਭਾਈਚਾਰਾ ਅਤੇ ਜਿਹੜੀ ਆਜ਼ਾਦੀ, ਇਹਨਾਂ ਦੇ ਉੱਤੇ ਡਟ ਕੇ ਪਹਿਰਾ ਦੇਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।